ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਅੱਜ ਮੰਡ 'ਚ ਰਾਮ ਕਿਸ਼ਨ ਖਾਲ ਖੋਲ ਖੁਰਚਣ ਲਾਇਆ ਹੋਇਆ ਤਾ ਤੇ ਵੱਟਾਂ ਵੀ, ਤੇ ਰੋਟੀ ਫੜਾਉਣ ਆਏ ਤੇ ਇੱਥੇ ਟੱਕਰ ਗਿਆ ਆਪਾਂ ਨੂੰ। ਆਹ ਦੇਖੋ, ਅੱਗੇ ਜਾਂਦਾ ਸ਼ਖਸ ਸਾਡੇ ਆ ਪੈਟਰੋਲ ਪੰਪ ਦਾ ਮਾਲਕ ਇਹ ਗਗਨ। ਉਹ ਰੁਕ ਜਾ ਭਾਈ। ਗਗਨ ਟੱਕਰ ਗਿਆ, ਮੈਂ ਕਿਹਾ ਤੂੰ ਪੰਪ ਛੱਡ ਕੇ ਉੱਧਰ ਕਿਵੇਂ, ਕਿਆ ਕਰਦਾ? ਇਹ ਕਹਿੰਦਾ ਬਾਈ ਆਪਣੇ ਰਿਸ਼ਤੇਦਾਰਾਂ ਦੀ ਮਸ਼ੀਨ ਆਈ ਹੋਈ ਆ ਉਰੇ, ਜਿਹੜੀ ਅਚਾਰ ਪਾਉਂਦੇ ਆ, ਵਿੱਚ ਟੋਕਾ ਸਾਰਾ ਕੁਝ ਕਰਦੀ ਆ। ਕਹਿੰਦਾ ਚੱਲ ਆਪਾਂ ਉਹ ਦੇਖ ਕੇ ਆਉਂਦੇ ਆ, ਦਿਖਾਉਂਦਾ ਨਾਲੇ ਤੁਹਾਨੂੰ ਵੀ ਜੇ ਕਿਵੇਂ ਲੱਗੀ, ਕਿਸੇ ਬੰਦੇ ਨੇ ਪਾਣਾ ਹੋਇਆ ਤਾਂ ਦੱਸ ਦੇਵੇ। ਤੇ ਪਰ ਇਹ ਨਾ ਮੈਨੂੰ ਲੱਗਦਾ ਇੱਕ ਸਾਈਡ ਵੱਢਣਾ ਪੈਂਦਾ ਹੈ ਨਾ?
ਨਹੀਂ, ਜਿੱਦਾਂ ਨਾ ਥੋੜਾ ਜਿਹਾ ਪਾਂਟ ਭਈਏ ਵੱਢ ਦਿੰਦੇ ਆ, ਫਿਰ ਮਸ਼ੀਨ ਵੱਢਦੀ ਹੋ ਜਾਂਦੀ ਵਿੱਚ।
ਨਹੀਂ, ਫਿਰ ਇਹ ਇਹਨਾਂ ਦੀ ਆਪਣੇ ਹੁੰਦੇ ਆ ਭਈਏ?
ਹਾਂ, ਸਾਰਾ ਅਚਾਰ।
ਪਰ ਨਹੀਂ, ਮੈਨੂੰ ਲੱਗਦਾ ਨਹੀਂ ਯਾਰ, ਇਹਦੇ ਉੱਪਰ ਉਹ ਹੈ।
ਇਹਦੇ ਉੱਪਰ ਬਕਟ ਜਿਹੀ ਹੈਗੀ, ਪਰ ਜਿੱਦਾਂ ਮੋਟਰ ਆ ਗਿਆ ਆਪਣਾ ਟਰੈਕਟਰ ਮਾਰਨੇ ਵਾਸਤੇ ਤਾਂ ਵਿੱਚ ਥੋੜੀ ਜਿਹੀ ਜਗ੍ਹਾ ਬਣਾਉਣੀ ਪੈਂਦੀ ਨਾ ਸਾਈਡ ਵੱਢ ਕੇ।
ਹਾਂ, ਬਾਕੀ ਸਾਈਡ ਵੱਢਣ ਦੀ ਲੋੜ ਨਹੀਂ ਹੈ। ਬਈ ਉਹ ਲੱਗੀ ਹੋਈ ਉੱਪਰ ਇਹਦੇ, ਉਹ ਲੱਗਿਆ ਹੋਇਆ ਸਾਰਾ ਕੁਝ।
ਨਿੱਪੀ ਯਾਰ ਕਈ ਦਿਨ ਦਾ ਫੋਨ ਕਰੀ ਜਾਂਦਾ ਅਮਰੀਕਾ।
ਹਾਂ ਬਾਈ, ਨਿੱਪੀ ਅਮਰੀਕਾ ਪਹੁੰਚ ਗਿਆ। ਨਿੱਪੀ ਬਾਈ ਨੂੰ ਇਹਦੇ ਖੇਤਾਂ 'ਚ ਲੱਗੀ ਹੋਈ ਆ ਇਹ, ਤੇ ਇੱਥੇ ਅਚਾਰ ਪਾਉਣ, ਅਚਾਰ ਇਹੀ ਪਾਉਂਦੇ ਆ?
ਹਾਂ, ਅਚਾਰ ਆਪਣੇ ਰਿਸ਼ਤੇਦਾਰ ਆ ਬਹਾਦਰਪੁਰ ਵਾਲੇ, RS farm.
ਅੱਛਾ, ਉੱਥੇ ਪਹੁੰਚਾਉਣੇ ਆ?
ਹਾਂ, ਉੱਥੇ ਪਹੁੰਚਾਉਣੇ ਆ।
ਟੋਕਾ ਕਰਿਆ ਕਰਾਇਆ?
ਸਾਰਾ ਟੋਕਾ ਕਰਿਆ ਕਰਾਇਆ, ਉੱਥੇ ਜਾ ਕੇ ਢੋ ਕਰ ਦੇਣਾ।
ਅੱਛਾ, ਅੱਛਾ। ਟੋਕਾ ਕਰਿਆ ਕਰਾਇਆ ਬਾਈ, ਉੱਥੇ ਲੈ ਕੇ ਜਾਣਾ। ਉਹ ਦੇ ਚੱਕੋ।
ਨਾਲ ਨਾਲ ਆਇਆ।
ਸਾਈਡ ਹੋ ਜਾਂਦਾ, ਮੈਨੂੰ ਫੜਾ, ਮੇਰਾ ਪੈਰ ਦੁਖਦਾ। ਆਹ ਦੇਖੋ ਬਾਈ, 50-75, ਆਵਾਜ਼ ਹੈ ਹੀ ਨਹੀਂ ਟਰੈਕਟਰ ਦੀ।
ਹੋਣੀ ਆ, ਕਰ ਲਾ ਫੋਨ।
CRD ਆ, ਤਾਂ ਹੀ ਨਹੀਂ ਆਵਾਜ਼ ਹੈਗੀ।
ਇਹਦੀ ਆਵਾਜ਼ ਆ ਰਹੀ ਹੈ, ਨਾਲੇ ਹੱਲੇ ਮਾੜੇ ਜਿਹੇ ਚੱਕਰ ਹੈ। ਠੀਕ ਹੈ ਬਾਈ ਜੀ, ਹੋਰ ਸੁਣਾਓ? ਤੇ ਅੱਜ ਕੱਢਦੇ ਇੱਧਰ ਮੋਰਚੇ, ਹੈਂ?
ਬਾਈ, ਨਹੀਂ ਤਾਂ ਟਰਾਲੀ ਨਾਲ ਨਾਲ ਤੁਰੀ ਜਾਂਦੀ ਆ, ਅੱਜ ਖੇਤ ਨਾ ਗਿੱਲਾ ਬਹੁਤ ਆ।
ਗਿੱਲਾ ਏ, ਮੈਂ ਦੇਖ ਲਿਆ, ਉਹ ਦੇਖੋ ਗਿੱਲਾ ਪਿਆ ਖੇਤ। ਹਾਂ, ਤੇ ਹੁਣ ਇਹ ਇਹਦੀ ਢੇਰੀ ਕਰਨੀ ਪੈਂਦੀ ਹੈ, ਹੈਂ?
ਆਜੋ ਤੁਹਾਨੂੰ ਮਿਲਾ
ਕਿੰਨੀ ਆਵਾਜ਼ ਕਰੀ ਵੀ। ਆਵਾਜ਼ ਕਿੰਨੀ ਹੋ ਗਈ ਹੈ ਨਾ। ਇਹ ਸਪੀਡ ਆ। ਦੋ ਸਟੀਅਰਿੰਗ ਹੋ ਗਏ ਇਹਨੂੰ। ਕਿਆ ਕਹਿੰਦੇ? ਦੋ ਸਟੀਅਰਿੰਗ ਹੈ ਇਹਨੂੰ।
ਇਹ ਉਹ ਇੱਧਰਲੇ ਪਾਸੇ ਤੂੰ ਬਹਿ ਜਾ ਫਿਰ।
ਇਹ ਆਪਣੇ ਪਾ ਰਹੇ ਹੈ ਕਿ ਕਿਰਾਏ ਪਰ ਵੀ ਬਾਈ ਚੱਲਦੇ ਆ? ਅੱਛਾ, ਆਪਣੇ ਹੀ ਹੈ। ਆਪਣਾ ਲੈ ਕੇ ਜਾਣਾ ਉਰੇ ਤੋਂ? ਹਾਂਜੀ। ਚਾਹੇ ਹੋਰ ਵੀ ਕਿਸੇ ਦੇ, ਆਪਣੇ ਵਾਸਤੇ ਹੀ ਲੱਗੀ ਹੋਈ ਹੈ।
ਆਪਣੇ ਵਾਸਤੇ।
ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਵੀ ਗੇਰ ਕੇ ਆਇਆ ਤੁਹਾਡੇ ਕੋਲ ਪਹਿਲਾਂ, ਜਵੀ ਪਤਾ ਨਹੀਂ ਕਿਆ ਗੇਰ ਕੇ ਆਇਆ ਕਰਦਾ ਬਹਾਦਰ ਪਰ। ਮੈਂ ਗੇਰੀ ਹੈ ਇੱਕ ਸਾਲ।
ਹਾਂ, ਤੂੰ ਚੱਕ, ਤੂੜੀ ਵਾਲੀ ਮਸ਼ੀਨ ਚੱਕ ਤੇ ਹੀ ਲਿਆਇਆ ਤਾ।
ਹਾਂ, ਉਹ ਨਾਲ ਉੱਥੇ ਤੋਂ ਲੈ ਕੇ ਆਏ ਤੇ ਬਾਈ। ਤੇ ਆਗੇ ਵੀ ਤੁਹਾਡਾ ਪ੍ਰੋਗਰਾਮ ਉੱਪਰ ਹੀ ਚੱਲਦਾ ਜਿਹੜਾ ਗੈਸ ਫ੍ਰੀ ਦਿੱਤੀ ਹੋਈ ਹੈ। ਤੇ ਬਾਈਆਂ ਨੇ ਬਾਈ ਬਹਾਦਰ ਪਿੰਡ ਆ ਉੱਧਰ। ਕਿਹੜਾ ਪੈ ਜਾਂਦਾ ਤੁਹਾਡਾ? ਨੂਰਪੁਰ 'ਚ ਆ ਜਾਂਦਾ?
ਨਹੀਂ, ਰੋਪੜ ਤੇ।
ਰੋਪੜ ਤੇ ਆਪਣਾ, ਹੈ ਨਾ? ਹਾਂ, ਬਹਾਦਰ ਪਿੰਡ ਹੈ, ਪੂਰੇ ਪਿੰਡ ਨੂੰ ਗੈਸ ਫ੍ਰੀ ਦਿੱਤੀ ਹੋਈ ਹੈ। ਟਾਈਮ ਹੈ ਉਹਦਾ, ਹੈ ਨਾ ਬਾਈ?
ਹਾਂਜੀ।
ਕਿੰਨੇ?
6 ਘੰਟੇ।
6 ਘੰਟੇ। ਤਿੰਨੇ ਟਾਈਮ 2-2 ਘੰਟੇ ਦੇਣੇ ਪੂਰੇ ਪਿੰਡ ਨੂੰ। ਚਲੋ ਜਿੰਨੇ ਵੀ ਘਰ, 50-100 ਤਾਂ ਹੋਊਗਾ ਹੀ।
50 ਕੁ ਹੈਗੇ।
ਹਾਂ, 50-60 ਘਰ ਹੈਗੇ ਆ, ਸਾਰਿਆਂ ਨੂੰ ਗੈਸ ਫ੍ਰੀ ਦਿੱਤੀ ਹੋਈ ਹੈ। ਪਾਈਪਲਾਈਨ ਪਾ ਕੇ ਗਾਇਆਂ ਦਾ ਫਾਰਮ ਬਾਈ ਤਕੜਾ। ਤੇ ਹੁਣ ਆਪਣੀ ਲੈ ਲਈ ਵੀ ਅਚਾਰ ਪਾਣੇ ਨਾਲੋਂ ਠੀਕ ਹੈ, ਤੇ ਟੋਕਾ ਟੁੱਕ ਕੇ ਉੱਤੇ ਲੈ ਲਈ ਜਾਣੇ। ਪਰ ਇਹ ਬਾਈ ਮਹਿੰਗਾ ਨਹੀਂ ਪੈਂਦਾ ਹੋਊਗਾ? ਜਿਵੇਂ ਤੁਸੀਂ ਉਰੇ ਤੇ ਹੁਣ ਟੋਕਾ ਟੁੱਕ ਕੇ ਲੈ ਕੇ ਜਾਣਾ ਟਰਾਲਿਆਂ ਪਰ।
ਮਹਿੰਗਾ ਪੈਂਦਾ, ਪਰ ਵੀ ਕੁਆਲਿਟੀ ਵਧੀਆ ਬਣਦੀ ਹੈ।
ਅੱਛਾ, ਠੀਕ।
ਅੱਛਾ, ਕੁਆਲਿਟੀ ਦਾ ਫਰਕ ਪੈ ਜਾਂਦਾ ਅਚਾਰ ਦੀ ਦਾ। ਠੀਕ ਹੈ, ਨਹੀਂ ਤੇ ਵੀ ਸੁੱਕ ਸੱਕ ਜਾਂਦੀ ਹੈ।
ਹਾਂਜੀ, ਸੁੱਕ ਜਾਂਦੀ ਜ਼ਿਆਦਾ।
ਠੀਕ ਹੈ, ਠੀਕ ਹੈ। ਜਿਹੜਾ ਇਹਨੂੰ ਪਿੱਛੇ ਲਾਇਆ, ਇਹਨੂੰ ਸਟੀਅਰਿੰਗ ਵਗੈਰਾ ਜਿਹੜੀ ਮਸ਼ੀਨ ਲਈ ਹੈ ਤੁਸੀਂ, ਉਹਨਾਂ ਨੇ ਲਾ ਕੇ ਦਿੱਤਾ ਇਹਨੂੰ?
ਉਹਨਾਂ ਨੇ ਕਰਕੇ ਦਿੱਤਾ।
ਪਰ ਟਰੈਕਟਰ ਨੂੰ ਤਾਂ ਕੋਈ ਪਰਵਾਹ ਨਹੀਂ ਹੈਗੀ ਬਾਈ, ਹੈ ਨਾ?
ਨਹੀਂ, ਨਹੀਂ,
ਪਤਾ ਵੀ ਨਹੀਂ ਲੱਗਦਾ।
ਹੈ ਨਾ, ਟਰੈਕਟਰ ਦੀ ਤਾਂ ਆਵਾਜ਼ ਹੀ ਨਹੀਂ ਹੈਗੀ, ਉਹਦੀ ਆਵਾਜ਼ ਆ ਰਹੀ ਹੈ ਜਿੰਨੀ ਪੱਖੇ ਦੀ ਆਵਾਜ਼ ਹੈ, ਜਿਹੜਾ ਇੰਨੇ ਗੂੰ ਗੂੰ ਥ੍ਰੈਸ਼ਰ ਦੀ ਆਵਾਜ਼ ਗੂੰ ਗੂੰ ਕਰਦਾ ਹੈ।
ਥ੍ਰੈਸ਼ਰ ਦੀ ਉਹ
ਇਹ ਚਾਰੇ ਪਾਸੇ ਘੁੰਮਦੀ ਹੈ ਕਿ ਬੈਕ ਫੇਰ ਇੱਧਰ ਨੂੰ ਲਾ ਦੇਣੀ?
ਫੇਰ ਹੁਣ ਟੋਕਰੀ ਭਰ
ਹਾਂ, ਵਿੱਚ ਭਰ ਕੇ ਟੋਕਰੀ, ਹਾਂ।
ਨਹੀਂ ਤਾਂ ਟਰਾਲੀ ਨਾਲ ਨਾਲ।
ਇਹ ਮੈਂ ਕਹਿੰਦਾ ਪੂਰੀ ਵੀ ਫਾਂਟ ਨਹੀਂ ਲੱਗਣੀ ਹੈਗੀ, ਫੇਰ ਭਰ ਜਾਣੀ ਟੋਕਰੀ ਜੀ।
ਭਰ ਜਾਣੀ ਜਾਨੂੰ।
ਥੋੜੇ ਘੱਟ ਆਉਂਦੀ ਹੈ ਨਾ?
ਆ ਜਿਹੜਾ 8 ਦੇ ਗੇੜ ਵਿੱਚ ਆਇਆ।
8 ਕੁਇੰਟਲ? ਠੀਕ ਹੈ, ਤਾਂ ਫਿਰ ਵੀ ਠੀਕ ਹੈ। ਉਹ ਗਿੱਲੇ ਕਰਕੇ ਟਰਾਲੀ
ਨਹੀਂ, ਗਿੱਲੇ ਕਰਕੇ ਨਹੀਂ ਤਾਂ ਟਰਾਲੀ
ਟਰਾਲੀ ਨਾਲ ਦੀ ਨਾਲ ਘੁੰਮੀ ਜਾਂਦੀ ਹੈ। ਉੱਕਣਾ ਨਵੇੜਾ ਫੇਰ ਜ਼ਿਆਦਾ ਹੁੰਦਾ ਬਾਈ।
ਗੱਬੇ ਤੇ ਪਾੜ ਦੇਣਾ ਦਾ ਖੇਤ ਆਏ। ਗੱਬੇ ਇੱਕ ਸਾਈਡ ਇੱਧਰ ਲਾਈ ਜਾਣੀ, ਇੱਕ ਉੱਧਰ ਲਾਈ ਜਾਣੀ।
ਨਾ, ਠੀਕ ਹੈ, ਠੀਕ ਹੈ। ਹੁਣ ਟਰਾਲੀ ਫੇਰ ਇੱਕੇ ਹੈ ਕਿ ਦੋ?
ਦੋ, ਤਿੰਨ ਦੀਆਂ।
ਅੱਛਾ, ਭਰ ਕੇ ਲੈ ਗਏ।
ਇੱਕ ਗਈ, ਹਾਂ।
ਜਿਹੜਾ ਤੁਸੀਂ ਆਹ ਥੱਬੇ ਕੱਢੇ, ਇਹ ਫਿਰ ਪਹਿਲਾਂ ਵੱਢਣੀ ਪੈਂਦੀ ਹੈ?
ਇਹ ਨਾ, ਨਾ,
ਮਸ਼ੀਨ ਦੂਜੀ ਭਰਦੀ ਆ।
ਇਹਨੂੰ ਤਾਂ ਕੋਈ ਲੋੜ ਨਹੀਂ ਹੈਗੀ।
ਮਸ਼ੀਨ ਨੂੰ ਕੱਢ ਦੇਣੇ।
ਹਾਂ, ਉਹ ਇਹਦਾ ਐ ਨਾ ਪਿੱਛੇ ਪਹਿਲਾ ਗੇੜਾ ਟੋਕਰੀ 'ਚ ਪੈ ਜਾਣਾ। ਹਾਂ, ਠੀਕ ਹੈ। ਬਾਈ, ਉਹਨੂੰ ਐ ਕਿਵੇਂ ਪਤਾ ਲੱਗਦਾ ਵੀ ਹਾਂ ਪਿੱਛੇ ਗਿਰ ਰਿਹਾ ਉਹਦੇ 'ਚ?
ਉਹ ਕੈਮਰਾ ਲਵਾਉਣਾ ਹੈ।
ਕੈਮਰਾ, ਮੈਂ ਉਹੀ ਕਹਿੰਦਾ, ਕੈਮਰਾ ਤਾਂ ਨਹੀਂ ਹੈਗਾ ਉਹਨੂੰ ਹੱਲੇ।
ਲਵਾਉਣਾ, ਲਵਾਉਂਗੇ, ਗਾਹਾਂ ਲਵਾਉਂਗੇ, ਹੁਣ ਐਕਸਲ ਹੋ ਗਿਆ ਕੰਮ।
ਠੀਕ ਹੈ, ਠੀਕ।
ਸੀਸਾ ਰੱਖ ਲਿਆ ਕਰਨਾ ਸੀ ਉੱਪਰ।
ਹਾਂ।
ਜਿਵੇਂ ਪਿੰਡਾਂ 'ਚ ਰੱਖਿਆ ਹੋਇਆ ਹੁੰਦਾ।
ਵੀ ਐਂ ਕਰ ਲੈ, ਇੱਧਰ ਕਰ ਲੈ।
ਠੀਕ ਹੈ, ਠੀਕ ਹੈ, ਉਹਨੂੰ ਕਹਿੰਦੇ ਮੈਂ। ਅੱਛਾ, ਉਹਦਾ ਲੀਵਰ ਲੱਗਾ, ਠੀਕ ਹੈ।
ਇੱਕ ਉਹਨੂੰ ਉਹਦੇ ਭਈਆ ਮੈਨੂਅਲ।
ਉਹਦੇ ਆਪਣੇ ਇਸ਼ਾਰੇ ਨਾਲ ਹੀ ਚੱਲਦਾ ਫਿਰ ਉਹ।
ਨਹੀਂ, ਨਹੀਂ, ਭਈਏ ਦੇ ਸੈਂਸਰ ਨਾਲ ਚੱਲਦਾ ਉਹ, ਜਿਵੇਂ ਭਈਏ ਨੇ ਹੱਥ ਮਾਰਤਾ, ਉਹਨੇ ਜਦ ਉਦਾਂ ਹੀ ਕਰ ਲੈਣਾ।
ਭਈਆ ਦਾਦਾ ਉੱਪਰ ਵਾਲਾ।
ਬਾਈ ਦਾ ਭਾਈ ਹੈ ਨਾ ਛੋਟਾ। ਆ ਵੀ ਥੋੜੀ ਡਾਇਰੈਕਸ਼ਨ ਇੱਕ ਦੂਜੇ ਸਮਝਦੇ ਆ।
ਉਹ ਉੱਪਰ ਵਾਲਾ ਘੁੰਮਦਾ ਜਿਹੜਾ ਚੜ੍ਹਦਾ। ਫਰਕ ਤਾਂ ਪੈਂਦਾ ਹੀ ਹੈ।
ਤੇਰੇ ਨਹੀਂ ਤਾਂ ਪਾਈਪਾਂ ਗਲਤ ਲਾਈਆਂ ਵਾਦੀਆਂ।
ਅੱਛਾ।
ਫਿਰ ਦੂਈ ਸੀਟ ਪਰ ਬੈਠ ਕੇ ਵੱਢੇ ਕਈ ਕਿੱਲੇ ਦਾ।
ਠੀਕ ਹੈ, ਠੀਕ ਹੈ। ਨਹੀਂ ਬਾਈ, ਜੇ ਐਕਣਾ ਵੱਢਣਾ, ਮੂੰਹ ਤਾਂ ਇੱਧਰ ਨੂੰ ਚਾਹੀਦਾ ਫਿਰ।
ਅਰੇ ਇੱਥੇ ਲਾਵਾਂ ਨਾ, ਫਿਰ ਪ੍ਰੋਪਰ ਭਰਤੀ ਹੋਣੀ ਪਿੱਛੇ।
ਹਾਂ।
ਚਾਰ ਆਪਣੇ ਲੈ ਕੇ ਜਾਂਦੀ ਹੈ, ਚਾਰ ਆਪਣੇ, ਦੋ ਦੋ ਰਹੇ ਆ। ਚਾਰ ਲੈ ਜਾਣੀ ਇਹਨਾਂ ਨੇ, ਚਾਰ।
ਚਾਰ ਫਾਂਟਾ।
ਲੇਕਿਨ ਚਾਰ ਹੋ ਜਾਂਦੀਆਂ ਨੇ।
ਚਾਰ ਰੋਆਂ ਜਾਂਦੇ ਜਿਹੜੇ ਚਾਰ ਲੱਗੀਆਂ ਹੋਈਆਂ। ਲੈ ਟਰਾਲਾ ਫਿਰ।
ਆਹ ਸਾਰਾ ਘੁੰਮਦਾ ਨਾ ਆਹ।
ਬਾਈ ਤੇਰਾ ਹਾਲੇ ਇਹਨਾਂ ਨੇ ਘੱਟ ਆਵਾਜ਼ ਹੋਈ, ਫੇਰ ਵੀ ਕਿੰਨੀ ਆਵਾਜ਼ ਆਉਂਦੀ ਪੱਖੇ ਦੇ ਅੰਦਰ ਵੀ ਨਾ।
ਹਾਂ ਜੀ ਬਾਈ।
ਟਰੈਕਟਰ ਦੀ ਆਵਾਜ਼ ਹੈ ਨਹੀਂ। ਡੂੰਘਾ ਚੱਲਦਾ ਟਰੈਕਟਰ ਦਾ।
ਉਹ ਉੱਪਰ ਵਾਲੀ ਚੀਜ਼ ਵੀ ਘੁੰਮਦੀ ਆ, ਉਹ ਜਿਹੜੀ ਛੋਟੀ ਲੱਗੀ ਵੀ ਆ।
ਉਹ ਨਹੀਂ, ਫਿਰ ਉੱਪਰ ਥੱਲੇ ਕਰਨਾ ਨਾ ਜਿਹੜਾ ਉਹ ਫਰਦਾ ਏ, ਉਹਨੇ ਕਦੇ ਉੱਪਰ ਨੂੰ, ਕਦੇ ਥੱਲੇ ਨੂੰ, ਉਹ ਦੇਖ, ਉਹ ਜਿਹੜੇ ਉਹਨੂੰ ਜੈਕ ਲੱਗਿਆ ਵਾ, ਉਹ ਦੇਖ। ਉਹਨੇ ਤਾਂ ਹੀ ਅੱਗੇ ਪਿੱਛੇ ਕਰਨੀ ਹੈ, ਜਿੱਧਰ ਮਰਜ਼ੀ ਪਾਣਾ ਤੇ ਆਲੇ ਦੁਆਲੇ ਵੀ ਹੋਣਾ ਹੈ।
ਘੁੰਮਦੀ ਆ।
ਹਾਂ, ਤੇ ਉੱਪਰ ਥੱਲੇ ਵੀ ਹੋ ਰਿਹਾ ਹੈ। ਇਹ ਤਿੰਨ ਚਾਰ ਪਾਸੇ ਨੂੰ ਕੰਮ ਕਰਦਾ ਉਹ।
ਲੀਵਰ ਨਾਲ ਕਰੀ ਜਾਣਾ ਉਹਨੇ।
ਉਹਦੇ ਮੋਟਰ ਲੱਗੀ ਹੋਈ ਆ ਉਹਨੂੰ। ਆਹ ਸੀਟ ਉਹਨਾਂ ਨੇ ਲਾਈ।
ਉਹ ਲੱਗੇ ਹੋਏ ਮੂਹਰੇ ਲੀਵਰ, ਦੇਖੋ, ਤਿੰਨ ਲੀਵਰ ਲੱਗੇ ਹੋਏ ਆ।
ਨਿੱਪੀ ਨਾਲ ਨੇ ਪਾਣੀ ਲਾਤਾ ਵਜ਼ਨ ਕਰਨ ਵਾਸਤੇ। ਨਹੀਂ ਬਾਈ, ਪਾਣੀ ਤਾਂ ਦੂਏ ਦਿਨੇ ਸੁੱਕ ਜਾਂਦਾ ਏ। ਪਰ ਜੇ ਨਾ ਲਾਈਏ ਤਾਂ ਊਂ ਹੋਰ ਤਰ੍ਹਾਂ ਹੋ ਜਾਂਦੀ ਹੈ। ਇਸ ਕਰਕੇ ਟਰੈਕਟਰ ਨਹੀਂ ਵੜ ਰਿਹਾ। ਬੜਾ ਔਖਾ ਬੈਕ ਆ ਰਿਹਾ ਏ। ਲਓ, ਹੁਣ ਪਾ ਦੇ ਬਾਈ ਇੱਥੇ ਉਹ।
ਕਿੰਨਾ ਮਾਡਲ ਹੈ ਇਹ? 505?
ਇਹ 5075 ਹੈ। ਇਹ 75 ਹਾਰਸ ਪਾਵਰ ਹੁੰਦਾ, ਹਾਂ।
ਇਹ 75 ਹਾਰਸ ਪਾਵਰ?
ਇਹ 75 ਹਾਰਸ ਪਾਵਰ ਹੁੰਦਾ। ਗਲਤ ਲਾ ਲਿਆ ਬਾਈ ਨੇ, ਹੁਣ ਇੱਥੇ ਤੇ ਥੋੜਾ ਪੱਟਣੇ ਇਹਨੇ। ਆ ਗਏ, ਆ ਗਏ। ਇਹ ਬਾਈ ਕਹਿੰਦਾ ਗਿੱਲਾ ਖੇਤ ਨਾ ਹੁੰਦਾ ਤਾਂ ਅਸੀਂ ਵਿੱਚ ਵਾੜ ਕੇ ਘੁਮਾ ਲੈਣੀ ਸੀ। ਤੇ ਜਿਹੜਾ ਪਿਛਲਾ ਸਟੀਅਰਿੰਗ ਲਾਇਆ ਵਾ, ਉਹ ਸਾਰਾ ਮਸ਼ੀਨ ਵਾਲੇ ਨੇ ਹੀ ਲਾਇਆ ਇਹਨਾਂ ਦਾ। ਇਹ 18 ਦੇ ਟਾਇਰ ਆ ਇਹਨੂੰ ਪਿਛਲੇ ਨੂੰ ਕਰਨ।
ਕਿੱਡੇ ਆ ਨਾ।
ਹਾਂ।
ਮੁਰਲੇ ਵੀ ਬੜੇ ਆ।
ਮੁਰਲੇ ਤਾਂ ਫੇਰ ਹੋਣੀ ਹੈ 13 13 ਨੰਬਰ ਹੈ, ਆਪਣੇ ਦੇ 11 ਹੈ ਨਾ, 12 4 ਹੈ, 12 4 24 ਦੇ।
ਲੋ, ਕਰਤਾ ਢੇਰੀ।
ਕੈਬਨ ਲਵਾ ਦਿਓ ਬਾਈ, ਕੈਬਨ ਇਹਨੂੰ।
ਇਹ ਜਿਹੜਾ ਬੰਦਾ ਇਹ ਕਹਿੰਦੇ ਪੁੱਛਿਆ ਕਿ ਇੱਧਰ ਆਉਂਦਾ ਇਹ।
ਹਾਂ,
ਇਹ ਪੁਸ਼ਪਾ 'ਚ ਰਹਿੰਦਾ ਇਹ ਲੇਹ ਲਾ ਕੇ।
ਇਹ ਕਿਹੜੇ ਪੰਜਾਬ ਵਾਲੇ ਦੀ ਕਿਹਨਾਂ ਦੀ ਹੈ ਬਾਈ ਇਹ?
ਇਹ ਮਾਲ ਉੱਤੇ ਦੇ ਆ।
ਪੰਜਾਬ ਐਗਰੋ ਫਿਰਚਰ ਹੈ। ਇਹ ਕਿੱਥੇ ਲਵਾਈ ਆ?
ਓਕੇ ਬੋਲ।
ਓਕੇ ਇਹਦੇ ਨਾਲ ਮਾੜਾ ਫੋਟੋ ਕੱਢ ਦੋ। ਇਹਨਾਂ ਨੇ ਫਿਰ ਸਟੀਅਰਿੰਗ ਵੀ ਉਹਨਾਂ ਨੇ ਲਾ ਕੇ ਦਿੱਤਾ ਪਿਛਲਾ ਇਹ। ਅੱਛਾ, ਇਹ ਕਲੱਚ ਕਲੁੱਚ ਸਾਰਾ ਇੱਥੇ ਤੋਂ ਕਰਿਆ ਹੋਇਆ ਇਹਦਾ।
ਹਾਂ ਬਈ,
ਕਲੱਚ ਬ੍ਰੇਕ, ਪਰ ਬ੍ਰੇਕ ਸਿੰਗਲੇ ਕਰਤੇ ਬਾਈ ਹੈ, ਐ ਨਹੀਂ ਵੀ ਬ੍ਰੇਕ ਮਾਰ ਕੇ ਮੋੜਨੇ ਪੈਣੇ, ਸਿੰਗਲ ਬ੍ਰੇਕ ਹੈ।
ਬ੍ਰੇਕ ਸਿੰਗਲ ਹੈ ਬ੍ਰੇਕ।
ਬਾਕੀ ਲੀਵਰ ਦਾ ਉੱਤੇ ਮੈਂ ਬ੍ਰੇਕ ਬਰੂਕ ਕੱਢਤੇ ਇੱਧਰ। ਇਹ ਜਿਆਦਾ ਦੂਆ ਪਰ ਅੱਗੇ ਤੇ ਕੰਮ ਕਰਨਾ ਪਏ, ਕੋਈ ਕੱਢਣਾ ਪੈਂਦਾ ਕਿ ਅੱਗੇ ਨਹੀਂ ਚੱਲ ਪੈਂਦਾ ਉਹ ਵੀ
ਨਾ ਨਾ, ਏਦਾਂ ਹੀ ਸਿੱਧੇ ਹੀ ਚੱਲ ਪੈਣਾ ਅੱਗੇ।
ਸਿੱਧੇ ਹੀ ਪਿਆ, ਕੋਈ ਰਾੜਾ ਰੂੜਾ ਨੂੰ ਕੋਈ ਫਰਕ ਨਹੀਂ ਪਿਆ ਉੱਗਣ।
ਨਾ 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 ਨਾ, ਕੁਛ ਨਹੀਂ। ਜੇ ਉਹ ਤਾਰਾਂ ਕੱਢ ਕੇ ਪਿੱਛੇ ਵਾਲਾ ਚਲਾਤਾ ਉਹਨਾਂ ਨੇ।
ਅੱਛਾ, ਵੀ ਤਾਰਾਂ ਦੇ ਸੈਂਸਰ ਵਾਲਾ ਕੰਮ ਹੈ ਇਹਦਾ।
ਨਹੀਂ ਨਹੀਂ, ਤਾਰ ਜਿਹੜੀ ਆਪਣੀ ਕਲੱਚ ਵਾਲੀ ਤਾਰ ਹੁੰਦੀ, ਉਹ ਪਾ ਕੇ ਬਸ ਸਿੱਧੇ ਹੀ ਚਲਾਤਾ।
ਅੱਛਾ ਅੱਛਾ, ਉਹ ਪਾ ਕੇ ਨਹੀਂ ਚੱਲਦਾ। ਇਹ ਟਾਇਰ ਪਰਾਂ ਨਹੀਂ ਹੈਗਾ ਨਾ, ਇਹ ਟਾਇਰ ਲਾ ਕੇ ਹੀ ਚੱਲਦਾ।
ਹਾਂਜੀ। ਨਹੀਂ ਨਹੀਂ, ਇਹ ਬਸ ਵੈਸੇ ਹੀ ਆ ਤੇਰੇ ਸਪੋਰਟ ਨੂੰ ਆ, ਉਹ ਤਾਂ ਟਾਇਰਾਂ ਨਾਲ ਨਹੀਂ ਚੱਲਦਾ।
ਹਾਂ ਠੀਕ।
ਉਹ ਮੁੰਡੇ ਨੂੰ ਪਤਾ ਸਾਰਾ ਐਨ ਮਸ਼ੀਨ ਦਾ ਉਹ ਤੁਹਾਨੂੰ।
ਇਹ ਟਾਇਰ ਲਾਉਣਾ ਹੋਵੇ ਲਾ ਵੀ ਸਕਦੇ ਆ ਬਾਈ।
ਬਾਈ ਜੇ ਟਾਇਰ ਲਾ ਕੇ ਫਿਰ ਉਹ ਲੈ ਕੇ ਥੱਲੇ ਥੋੜੀ ਵੜਦੀ ਹੈਗੀ।
ਠੀਕ ਟਾਇਰ ਘੁੰਮੇ
ਘੁੰਮੀ ਜਾਂਦੇ ਨਾ ਫਿਰ। ਇਹ ਟਾਇਰ ਉਹਦੇ ਵਾਸਤੇ ਲਾਉਣੇ ਆਪਾਂ ਜਿੱਦਾਂ
ਤੇ ਰੋਡ 'ਤੇ ਜਾਣਾ ਹੈ।
ਲੈ ਕੇ ਜਾਣੀ ਸਬਜ਼ੀ। ਹਾਂ ਹਾਂ ਠੀਕ ਹੈ, ਰੋਡ ਪਰ ਲੈ ਜਾਣ। ਉਹ ਟਾਪਲਿੰਗ ਵੀ ਜੈਕ ਵਾਲੀ ਹੋਇਆ ਇਹਨੂੰ ਬਾਈ ਹੈ। ਆਹ ਟਾਪਲਿੰਗ ਵਾਲਾ
ਹਾਂ, ਉਹ ਚੈੱਕ ਵਾਲੀ ਹੈ, ਜੈਕ ਵਾਲੀ ਹੈ।
CRD engine ਦਾ ਵੈਸੇ ਜਮਾ ਨਹੀਂ ਬਾਈ ਪਤਾ ਲੱਗਦਾ ਹੈ ਨਾ।
ਹਾਂ, ਇਹਦਾ ਚੱਲ ਜਿਹੜਾ
ਫੋਰ ਵੀਲੇ ਲਾਇਆ ਵਾ ਹੋਣਾ, ਫੋਰ ਵੀਲ।
ਹੁਣ ਗੇੜਾ ਨਾਲ ਨਾਲ ਆਉਂਗੇ ਉਹਦੇ,
ਪਹਿਲਾ ਗੇੜਾ ਬਈ ਭਾਵੇਂ।
ਜਿੱਦਾਂ ਉਹਨਾਂ ਭਰ ਗਈ।
ਉਹ ਜਿੰਨੀ ਵੀ ਦੇਰ ਟਰੈਕਟਰ ਚੱਲੀ ਗਿਆ ਗਿੱਲੇ 'ਚ ਆਇਆ ਵੀ ਫਿਰ ਟਰੈਕਟਰ ਉਹ ਨਹੀਂ ਹੁੰਦਾ ਹੈਗਾ। ਵਧੀਆ ਜੇ ਨਾਲ ਨਾਲ ਘੁੰਮੇ ਨਵੇੜਾ ਤਾਂ ਬਾਈ ਬਹੁਤ ਹੈ, ਹੈਨਾ?
ਹਾਂ, ਬਹੁਤ ਹੈ ਜੀ, ਬਹੁਤ ਵਾਧੂ।
ਫਿਰ ਤਾਂ ਵਾਧੂ ਨਵੇੜਾ
ਨਿੱਪੀ ਹੋਣੀ ਧੋਖਾ ਕਰਕੇ ਸਾਡੇ ਨਾਲ ਪਾਣੀ ਲਾ ਕੇ ਖੇਤਾਂ ਨੂੰ, ਕਹਿੰਦੇ ਵਜਨ ਵੱਧ ਜੂਗਾ।
ਹੈ। ਨਹੀਂ ਉਹ ਪਤਾ ਕਿਆ ਬਾਈ, ਸੁੱਕਦੀ ਵੀ ਪੁਦੀਨਾ ਪਰ ਇਹ ਸੁੱਕਦੀ ਆ। ਇਹ ਬਾਈ ਨੇ ਕਿਹਾ ਨਹੀਂ ਹੋਣਾ ਵਿਆਹ ਤਾਂ ਪਹਿਲਾਂ।
ਨਹੀਂ ਚੱਲ ਯਾਰ, ਹਾਂ ਨਾ ਕਿਹਾ ਯਾਰ ਉਹਨੂੰ ਅਸੀਂ ਹੁਣ ਨਿੱਪੀ ਨੇ ਫੋਨ ਕਰਕੇ ਲਵਾਤਾ ਪਾਣੀ।
ਹਾਂ ਅੱਛਾ,
ਨਿੱਪੀ ਤੈਨੂੰ ਪਤਾ ਹੁਣ ਕਹਿੰਦਾ ਪੈਸੇ ਮਾਰ ਨਾ ਜਾਵੇ ਕਿਤੇ, ਪੈਸੇ ਪੈਸੇ ਬਣਾਉਣ ਨੂੰ ਫਿਰਦਾ।
ਲੈ ਹੁਣ ਅਮਰੀਕਾ ਜਾ ਕੇ ਵੀ ਇਹ ਕੰਮ ਨਾ, ਇਹ ਕੰਮ ਨਹੀਂ ਹੋਣਾ ਬਾਈ ਹੈ।
ਹਾਂ, ਦੇਖ ਲੈ ਅਮਰੀਕਾ ਜਾ ਕੇ ਵੀ ਰੋਈ ਜਾਂਦਾ ਉਹ। ਹਾਂ
ਨਹੀਂ ਨਹੀਂ, ਅਮਰੀਕਾ ਜਾ ਕੇ ਨਹੀਂ ਬਾਈ।
ਨਹੀਂ,
ਹੁਣ ਕਹਦੇ ਇੱਧਰ ਦੀ ਆ ਨਾ ਗਿਣ, ਹੁਣ ਡਾਲਰ ਆਪਣੇ ਗਿਣੀ ਚੱਲ ਹੈ।
ਹਾਂ ਡਾਲਰਾਂ ਨੂੰ ਕਹਿੰਦਾ ਇੱਧਰ ਦਾ ਵੀ ਰੱਖਣਾ ਮੈਂ, ਉਹ ਉੱਧਰ ਲੱਗ ਗਿਆ, ਇੱਧਰ ਲੱਗ ਗਿਆ।
ਹਾਂ ਅੱਛਾ,
ਹਾਂ, ਇੱਕ ਪੈਨਸ਼ਨ ਇੱਕ ਤਨਖਾਹ।
ਅੱਛਾ ਵਿੱਚ ਦੀ ਨਿਕਲੇ।
ਹੈਂ? ਕੌਣ?
ਤੁਸੀਂ, ਤੁਸੀਂ।
ਉਹ ਸਾਨੂੰ ਇੱਧਰ ਨੂੰ ਲਿਆਇਆ ਹੈ, ਮੈਂ ਤਾਂ ਕਿਹਾ ਮੈਂ ਇੱਧਰ ਨੂੰ ਰਸਤਾ, ਕਹਿੰਦਾ ਉੱਧਰ ਨੂੰ ਆ।
ਆਪਣਾ ਇੱਧਰ ਸਾਨੂੰ ਤਾਂ ਹੁਣ ਪਤਾ।
ਮੈਂ ਤਾਂ ਅੱਗੇ ਨਾ ਖੇਤ ਆ ਮੇਰੇ ਆਪਣੇ, ਭਈਆ ਲਾਇਆ ਦਾ ਉਹ ਕਿਹੜਾ ਖਾਲ ਖੂਲ ਦੀ ਸਾਫ ਬੱਟਾ ਬੁੱਟਾ। ਹਾਂ, ਉਰੇ 10 ਕਿੱਲੇ, 10-12 ਮੈਂ ਵੀ
ਟਾਇਰ ਪੰਪ ਉੱਪਰ ਬੈਠੇ ਤੇ ਮੈਂ ਕਿਹਾ ਚੱਲ ਆ ਜਾ ਯਾਰ, ਤੈਨੂੰ ਮਸ਼ੀਨ ਦਿਖਾਵਾਂ।
ਲੈ, ਪੰਪ ਪਰ ਤੇ ਤਾਂ ਮੈਂ ਆ ਗਿਆ ਤਾਂ ਬਾਈ, ਮੈਂ ਉਰੇ ਆ ਗਿਆ, ਕਹਿੰਦਾ ਆਪਣੀ ਮਸ਼ੀਨ ਆਈ ਵੀ ਹੈ, ਕਿੱਥੇ ਆ? ਮੈਂ ਕਿਹਾ ਮੈਂ ਮੰਡ ਜਾ, ਕਹਿੰਦਾ ਮੈਂ ਵੀ ਮੰਡ ਨੂੰ ਆ ਰਿਹਾ, ਮਸ਼ੀਨ ਆਈ ਹੋਈ ਆ। ਨਹੀਂ, ਜੇ ਹਵਾ ਜ਼ਿਆਦਾ ਉਹਦੀ ਤਾਂ ਹੀ ਬਲੋਅਰ ਦੀ ਤਾਂ ਹੀ ਮਾਰਦਾ ਚੱਕ ਚੱਕ ਕੇ।
ਦੇਖੀ ਹੁਣ ਨਾਲ ਨਾਲ ਆਉਣਾ ਟਰੈਕਟਰ। ਟਰੈਕਟਰ ਵਲੈਤੀ ਆ, ਬਾਕੀ ਦਾ ਸਾਰਾ ਸਮਾਨ ਤਾਂ ਪੰਜਾਬੀ ਓ ਆ। ਹਾਂ, ਜੌਨ ਡੀਅਰ ਉਹ ਵੀ ਬਸ। ਦੇਖੀ ਹੁਣ ਨਵੇੜਾ ਬਾਈ।
ਆਪੇ ਲਾਈ ਜਾਣਾ ਗੰਡਾਸੇ। ਹਾਂ, ਇਹਦੇ ਟਰੈਕਟਰ ਸਟਾਰਟ ਕਰਦਾ, ਨਾਲ ਚਲਾ ਦੇਣੀ। ਹਾਂ। ਚਲਾ ਕੇ ਮੈਂ ਉਹਨੂੰ ਜਿੰਨੇ ਕੁ ਲਾਉਣੇ ਆ, ਟਾਈਟ ਕਰੀ ਜਾਣੀ ਤੂੰ। ਠੀਕ ਹੈ। ਪੂਰਾ ਉਹ ਆ, ਪੱਥਰ ਆ।
ਪੱਥਰ ਆ। ਉਹ ਆਪੇ ਲੱਗ ਜਾਣੇ, ਵਿੱਚੇ ਲੱਗੇ ਵੀ ਆਪੇ ਲੱਗ ਜਾਣੇ।
ਪੱਤੀਆਂ ਹੀ ਆ ਵਿੱਚ।
ਠੀਕ। ਮੋਟੀ ਪੱਤੀ ਹੈ ਜਿਵੇਂ ਟੋਕੇ ਵਾਲੀ ਹੁੰਦੀ ਆ।
ਹਾਂ, ਉਹ ਚੀਜ਼ ਹੈ।
ਠੀਕ ਹੈ, ਟੋਕੇ ਵਾਲੀ ਪੱਤੀ ਵਾਲਾ ਕੰਮ ਹੈ। ਬਾਈ ਉਹ ਕਿੱਥੇ ਜਾਂਦੇ ਛੇਤੀ ਛੇਤੀ, ਹੈ ਨਾ?
ਕਿੰਨੇ ਕਿੱਲੇ ਲਾਉਣੇ ਮੱਕੀ ਦੇ, 10 ਕਿ 12? ਕਿੰਨੇ? ਯਾਰ, ਮੈਂ ਕਰ ਤਾਂ ਲਈ ਗੱਲ।
ਜੇ ਪਹਿਲਾਂ ਪਤਾ ਹੁੰਦਾ ਫਿਰ ਤਾਂ ਕਰ ਲੈਂਦੇ।
ਨੇੜਾ ਹੁਣ ਅੱਗੇ ਨੂੰ ਕਿੰਨੇ ਲਾ ਦੂੰਗਾ?
ਚੱਲ ਦੇਖਦੇ ਆ ਹੁਣ ਅੱਗੇ ਨੂੰ, ਜੇ ਦੋ ਤਿੰਨ, 3-4 ਕਿੱਲੇ ਤਾਂ ਲਾਉਂਗੇ।
ਨਹੀਂ, ਵੱਧ ਕਰ ਦੇਣਾ।
ਚੱਲ ਦੇਖਦੇ ਆ ਹੁਣ।
ਕਮਾਲਪੁਰ ਵਾਲੀ ਸਾਰੀ ਲਾ ਦੇ।
ਨਾ, ਇੱਧਰ ਵਾਲੇ ਅੰਬ ਵਾਲੇ ਚ ਲਾਉਂਗਾ ਹੁਣ, ਗੰਨਾ ਛੇਤੀ ਪੱਟ ਹੋ ਜਾਣਾ, ਫਿਰ ਉਹ ਚ ਲਾ ਦੇਣੀ ਪਹਿਲਾਂ ਹੀ।
ਅੰਬ ਵਾਲੇ ਚ
ਅੰਬ ਵਾਲੇ ਚ ਮੱਕੀ ਬੀਜੂਗੀ।
ਜਾਮ ਤੈਨੂੰ ਸਾਈ ਅੱਧੇ ਬਣਾ ਦੇ।
ਚਲੋ, ਉਹਦਾ
ਦੇਖਦੇ ਨਾਲ ਨਿਬੜ ਗਿਆ ਕੰਮ।
ਹੁਣ ਐਤਕੀ ਤਾਂ ਮੇਰਾ ਬਹੁਤ ਲੋਟ ਆਇਆ ਬਾਈ। ਮੇਰੇ ਪਪੂਲਰਾਂ 'ਚ ਮੈਂ ਟੋਈਏ ਲਵਾਏ ਤੇ ਬਾਈ, ਅੱਗੇ ਛੱਲੀ ਵੀ ਲੱਗ ਗਏ ਹਨ, ਪਰ ਮੇਰੇ ਪਿੰਡ ਵਾਲਿਆਂ ਨੇ, ਹੋਰ ਮਾਹਲਾ ਵਾਲਿਆਂ ਨੇ ਕੁਝ ਤੇ ਕਮਾਲਪੁਰ ਵਾਲਿਆਂ ਨੇ ਐਕਣਾ ਹੀ ਲੈ ਲਏ। ਕਿਆਰੇ ਦੇ ਕਿਆਰੇ ਵੇਚਤੇ। ਮੈਂ ਕਹਿਣਾ ਜਿਵੇਂ ਫਾਂਟਾਂ ਤੇ ਆ, ਮੈਂ ਕਿਆਰਾ ਕਿਆਰਾ ਦੇ ਦਿਆ ਅਗਲੇ ਨੂੰ, ਮੈਂ ਵੱਢ ਲੂੰ ਬਾਈ। 8000 ਨੂੰ ਵਿੱਘਾ ਵੇਚਦਾ ਮੈਂ, ਅੱਜ ਚੱਲ।
ਤੇਰੇ ਬਹੁਤ ਤੁੱਕੇ ਲੋਟ ਆਉਂਦੇ, ਸਾਡੇ ਨਹੀਂ ਆਉਂਦੇ।
ਕਿਆ ਰੱਬ ਤੇ ਆਉਂਦਾ
ਆ ਗਿਆ ਏ।
ਮੈਂ ਤਾਂ ਹੀ ਕਹਿੰਦਾ
ਤੇਰਾ ਕਹਿੰਦੇ ਨਹੀਂ ਲੋਟ ਹੁੰਦਾ ਬਾਈ ਮਾੜਾ। ਇਹ ਤੇ ਉਈਓ ਰੋਈ ਜਾਂਦਾ ਬਾਈ, ਪੰਪ ਦਾ ਮਾਲਕ ਹੈ। ਤੇ ਮੈਂ ਤਾਂ ਇਹਤੇ ਹੈਰਾਨ ਆ। ਲੋ ਬਾਈ, ਚੱਲਦੇ ਆ ਹੁਣ, ਉੱਥੇ ਵੀ ਪਿੰਡ ਬੋਲੀ ਆ ਬਕਾਇਆਂ ਦੀ।
ਅੱਜ?
ਥੋੜਾ ਜਿਹਾ ਮੇਰੇ ਕੋਲ ਵੀ ਹੈਗਾ 2 ਕੁ ਫਾਂਟਾ।
ਠੀਕ ਆ, ਠੀਕ ਆ।
ਉਹ ਫੋਨ ਆਇਆ ਉੱਥੇ, ਫਿਰ ਚੱਲਦੇ ਆ। ਮੈਂ ਕਿਹਾ ਆਇਆ ਮੈਂ। ਵੈਸੇ ਤੇ ਉਹ ਮੈਨੂੰ ਇਹ ਦੇ ਦੇਣਾ ਉਹਨਾਂ ਨੇ, 100 ਵੀ 50 ਪਾਉਂਦੇ ਹੁੰਦੇ ਆ, ਪਾ ਲਓ ਭਾਈ। ਠੀਕ ਆ।
ਗੇਰ ਨਹੀਂ ਕਿੱਥੇ ਆ?
ਤੇ ਗੇੜਾ ਦੇ ਆਏ ਬਾਈ, ਟਰਾਲਾ ਪੌਣਾ ਕਰਤਾ ਉਹਨੇ, ਹਨਾ?
ਹਾਂ,
ਸਹੀ ਗੱਲ।
20 ਮਿੰਟ 'ਚ ਟਰਾਲਾ ਭਰ ਦਿੰਦਾ ਏ। ਤੇਰੇ ਸਾਹਮਣੇ ਹਾਲੇ ਕਿੰਨਾ ਕੁ ਟਾਈਮ ਹੋਇਆ ਤਾਂ ਪਾਈ ਨੂੰ?
ਹਾਂ। ਗੇੜਾ ਇੱਕ ਪੂਰਾ ਆਹ ਇੱਥੇ ਕੁ ਹੋਣਾ ਪੂਰਾ ਹਲੇ। ਹਾਂ, ਤੇ
ਗੱਬੇ ਜਦੀ ਸ਼ੁਰੂ ਹੋਇਆ ਤਾ।
ਹਾਂ, ਮੈਂ ਉਹੀ ਗੱਲ ਕਰਦਾ।
ਤੇਰੀ ਸਪੀਡ ਬਹੁਤ ਆ।
ਟੋਕੇ ਦੀ ਸਪੀਡ ਬਹੁਤ ਆ ਬਾਈ।
ਯਾਰ 18
ਮੈਂ ਕਹਿੰਦਾ ਇੱਕ ਗੇੜਾ ਹੋਰ ਆਊਗਾ ਨਾ, ਫੁੱਲ ਭਰ ਦੇਣਾ।
ਹਾਂ, ਹਾਂ।
ਯਾਰ ਤੋਹਣ ਨੂੰ ਰੱਖੇ ਵੀ ਧੋ ਧੋ ਕੇ ਭਰਾਉਂਦੇ ਆ।
ਏਸੀ ਲਾ ਕੇ ਲੈ ਜਾਂਦਾ।
ਅੱਛਾ, ਕਿੰਨਾ ਆ ਜਾਂਦਾ ਬਾਈ, ਕਿੰਨੇ ਕੁਇੰਟਲ ਆ ਜਾਂਦਾ ਇਹ ਚ?
ਇਹਦੇ ਚ?
ਹਾਂ।
ਕਿਲੋ 100 ਦੇ ਉੱਪਰ ਹੋਏ।
ਫੇਰ ਕੰਡਾ ਹਰੇਕ ਟਰਾਲੇ ਦਾ ਕਰਾਉਂਦੇ ਹੁਣ?
ਨਹੀਂ, ਇਹਦਾ ਨਹੀਂ ਕਰਾਉਣਾ ਹੁਣ।
ਅੱਛਾ, ਇਹ ਉੱਕੀ ਖਰੀਦੀ ਹੋਈ ਹੈ ਤੁਸੀਂ?
ਹਾਂ, ਜਿਹਦਾ ਕਿੱਲੇ ਦਾ ਕਰਾਇਆ।
ਅੱਛਾ, ਅੱਛਾ, ਇਹ ਕਿੱਲੇ ਦੇ ਹਿਸਾਬ ਕਰਿਆ ਹੋਇਆ। ਠੀਕ ਹੈ ਜੀ। ਫੇਰ ਕਾਹਨੂੰ ਨਿੱਪੀ ਨੂੰ ਕਹੀ ਜਾਂਦੇ ਆ, ਪਾਣੀ ਲਾਤਾ, ਉਹ ਕਰਦੇ ਆ।
ਨਹੀਂ, ਜਿਹਦਾ ਕੁਇੰਟਲ ਦਾ।
ਫੇਰ ਤਾਂ ਇਹਦੇ ਤਾਂ ਕਿੱਲੇ ਦਾ ਹਿਸਾਬ ਹੈ।
ਦੁੱਗਰੀ ਕੋਟਲੀ ਤੇ ਲਿਆਏ ਸੀ ਉਹ, ਉਹਦਾ ਕੁਇੰਟਲਾਂ ਦਾ।
ਉਹ ਕੁਇੰਟਲ ਆ, ਠੀਕ ਹੈ। ਫੇਰ ਉਹ ਟਰਾਲੇ ਨੇ ਕਰਾਉਣਾ। ਸਪੀਡ ਬਹੁਤ ਹੈ ਟੋਕੇ ਦੀ, ਹੈ ਨਾ? ਤੋਰਾ ਵੀ ਠੀਕ ਹੈ ਟਰੈਕਟਰ ਦਾ।
ਹਾਂ, ਬਹੁਤ ਤੋਰਾ। ਫੁੱਲ ਲੈਣ ਲੈ ਕੇ ਆਉਣਾ ਹੁਣ ਫੁੱਲ। ਹਾਂ। ਤਿੰਨ ਕੋ ਥੋੜਾ ਜ਼ਿਆਦਾ ਤੋਰਾ ਵੱਧ ਜਾਂਦਾ।
ਇਹ ਇੱਕ ਦੋ ਬੰਦੇ ਨਾਲ ਰੱਖਣੇ ਪੈਂਦੇ, ਜਿਵੇਂ ਪੱਧਰਾ ਕਰਨ ਨੂੰ ਜਾਂ ਜਿਹੜੀ ਕੋਈ ਹੇਠਾਂ ਗਿਰ ਗਈ।
ਵੱਢਣੀ, ਚਾਰ ਬੰਦੇ ਆ।
ਠੀਕ ਹੈ। ਨਹੀਂ, ਫੇਰ ਵੀ ਠੀਕ ਆ ਬਾਈ, ਜਿਹੜਾ ਉੱਥੇ ਟਰਾਲੇ ਜਾਣੇ ਚੁੱਕਣੇ, ਉਹਦੇ ਨਾਲੋਂ ਫਰਕ ਆ।
ਯਾਰ, ਫਿਰ ਵੱਢਣੀ
ਚੁੱਕਦੀ ਬਹੁਤ। ਉਹ ਨਾਲੇ ਪੈਂਦਾ ਵੀ ਮਹਿੰਗਾ ਯਾਰ। ਹੁਣ ਅੱਧੇ ਤਾਂ ਕੰਡਿਆਂ ਪਰੇ ਕਿਆ ਕਹਿੰਦੇ ਲੋਕ ਸੈਟਿੰਗ ਕਰ ਲੈਂਦੇ ਆ, ਹੁੰਦਾ ਟਰਾਲਾ ਕੁਛ ਆ।
ਵੱਢਦੇ ਵੱਢਦੇ ਸੁੱਕ ਜਾਂਦੀ ਹੈ, ਭਰੀ ਜਾਂਦੀ।
ਹਾਂ, ਉਹ ਤਾਂ ਹੈ। ਇਹ ਟੋਕਾ ਵੀ ਤਾਂ ਹੀ ਵਧੀਆ ਹੋ ਰਿਹਾ ਹੈ। ਇਹ ਸਮਝੋ ਲਹਿਰੀ ਲਹਿਰੀ ਟੁੱਕ ਹੋ ਰਹੀ ਹੈ, ਐਨ ਵਧੀਆ।
ਸੁੱਕਦੀ ਨਹੀਂ ਹੈਗੀ ਇਹਦੇ ਵਿੱਚ।
ਹਾਂ। ਚਲੋ ਬਾਈ, ਟੋਕਾ ਵੀ ਅਚਾਰ ਵੀ ਵਧੀਆ ਬਣਦਾ ਹੋਣਾ ਇਹਦਾ।
ਵਧੀਆ ਬਣਦਾ। ਪਹਿਲੀ ਵਾਰ ਹੀ ਪਾਇਆ, ਦੇਖੋ।
ਅੱਛਾ।
ਬਾਕੀ ਜਿੱਦਾਂ ਯਾਰ ਇਹਨੇ ਨਾ ਸਿੱਧਾ ਰਲਾ ਕੇ
ਪਹਿਲੀ ਵਾਰ ਕਰਿਆ ਕਿ
ਇਹ ਅੱਗੇ ਫਾਰਮ ਪੂਲੇ ਜਾਇਆ ਕਰਦੇ ਤੇ।
ਚੱਲੀਏ ਫਿਰ।
ਜਾਣ 'ਚ ਭਲਾਈ ਹੈ ਜੀ।
ਠੀਕ ਹੈ ਬਾਈ ਜੀ। ਤੇ ਬਾਈ ਦਾ ਵੀ ਚੈਨਲ ਆ ਬਾਈ, ਨਾਲੇ ਇਹਨਾਂ ਦੀ ਗਾਂ ਦਾ ਕਿਆ ਨਾਮ ਹੈ ਵੀਰੇ ਆਪਣਾ?
RS farm Bahadurpur.
RS farm, ਹਾਂ, ਬਹਾਦਰਪੁਰ ਵਾਲਾ। ਦੇਖੋ ਬਾਈ ਨੇ ਕਿੰਨਾ ਵਧੀਆ ਫਾਰਮ ਪਾਇਆ ਹੋਇਆ, ਗਾਂ ਵੀ ਐਨ ਵਧੀਆ ਵਧੀਆ। ਮੈਂ ਕਹਿੰਦਾ ਤੁਹਾਡੇ ਉੱਤੇ ਨਾ ਟ੍ਰੇਨਿੰਗ ਪਰ ਵੀ ਆਉਂਦੇ ਆ ਨਾ, ਬੱਚਿਆਂ ਨੂੰ ਦਿਖਾ, KVK ਵਾਲੇ ਹੋਰ ਉਹ ਕਰਦੇ ਆ, ਜਿਹਨੇ ਟ੍ਰੇਨਿੰਗ ਵਾਲੇ ਵੀ ਗਾਂ ਗੂਆਂ ਦਾ ਉਹ ਦਿਖਾ ਕੇ ਲਿਆਉਂਦੇ ਆ, ਮੈਂ ਦੇਖਿਆ ਉਹ ਕਰਦੇ ਆ।
ਸਾਰੇ, ਹਾਂ।
ਨਾ ਨਾ, ਵਧੀਆ ਬਾਈ, ਬਾਈ ਨੇ ਬਹੁਤ ਵਧੀਆ ਉਹ ਕਰਿਆ ਵਾ। ਐਨੀ ਗਰਮੀ 'ਚ ਵੀ ਅਸੀਂ ਪਤਾ ਨਹੀਂ ਕਿਆ ਕਰਨ ਗਏ ਤੇ ਐਨ ਠੰਡਾ ਪਿਆ ਤਾ, ਉਹ ਪੱਖੇ ਲਾਏ ਹੋਏ ਬੜੇ, ਫੁਆਰੇ ਲੱਗੇ ਹੋਏ ਆ, ਬਹੁਤ ਘੈਂਟ ਠੰਡਾ ਤਾ। ਨਹੀਂ ਬਾਈ।
ਅਗਲੀ ਵੀਡੀਓ ਤੁਹਾਨੂੰ ਉੱਥੇ ਹੀ ਘੁਮਾ ਕੇ ਲਿਆਵਾਂਗੇ।
ਨਾ, ਕੋਈ ਨਹੀਂ, ਅਸੀਂ ਵੀ ਮੈਂ ਤਾਂ ਜਾ ਕੇ ਆਇਆ ਵਾਂ, ਵੀਡੀਓ ਨਹੀਂ ਬਣਾਈ ਤੀ ਅਸੀਂ ਜਦ।
ਹਾਂ, ਅਗਲੀ ਵੀਡੀਓ RS 12 ਨਹੀਂ, ਹੁਣ ਐਤਕੀ ਬਣਾ ਕੇ ਲਿਆਉਂਗੇ।
ਜਦ ਤਾਂ ਅਸੀਂ ਹੋ ਗਏ, ਮੈਂ ਕਹਿੰਦਾ 3-4 ਸਾਲ ਗੱਲ ਵੱਧੇ ਹੋ ਗਈ ਹੋਣੀ ਬਾਈ, 4-5 ਸਾਲ ਦੀ ਗੱਲ ਹੋ ਗਈ ਹੋਣੀ, ਜਦ ਅਸੀਂ ਲੈ ਕੇ ਜਾਂਦੇ ਤੇ ਜਵੀ ਤੇ ਮੱਕੀ ਵੀ ਲੈ ਕੇ ਗਏ ਇੱਕ ਦੋ ਵਾਰ।
ਚਲੋ।
ਠੀਕ ਹੈ ਜੀ। ਓਕੇ ਜੀ। ਬਾਈ ਦੇ ਚੈਨਲ ਨੂੰ ਵੀ ਬਾਈ ਸਬਸਕ੍ਰਾਈਬ ਕਰ ਲਿਓ ਤੇ ਦੇਖਿਓ ਬਾਈ ਦਾ ਫਾਰਮ। ਇਹਨਾਂ ਨੇ ਪਿੰਡ ਨੂੰ ਵੀ ਬਹੁਤ ਬੜਾ ਯੋਗਦਾਨ ਦਿੱਤਾ ਹੋਇਆ, ਜਿਹੜਾ ਗੈਸ ਫ੍ਰੀ ਬਾਈ ਦੋ ਹੈ ਕਿ ਨਹੀਂ? ਤਿੰਨੇ ਟਾਈਮ। ਇਹ ਵੀ ਕੋਈ ਉਹ ਕਰ ਸਕਦਾ ਬਾਈ। ਤੇ ਗੋਹਾ ਵੀ ਫ੍ਰੀ ਚ ਕਰਦੇ ਆ ਇਹ, ਮੈਂ ਦੇਖਿਆ।
ਨਹੀਂ, ਨਹੀਂ, ਉਹਦੇ ਪੈਸੇ ਲੈਂਦੇ ਆ।
ਨਹੀਂ, ਜਦ ਮੈਂ ਗਿਆ ਤਾ ਨਾ, ਹਾਂ, ਜਦ ਮੈਂ ਗਿਆ ਤਾ ਨਾ, ਜਦ ਕਹਿੰਦੇ ਤੇ ਬਾਈ ਜੇ ਲੈ ਕੇ ਜਾਣਾ।
ਫ੍ਰੀ ਦਾ, ਹੁਣ ਜਿੱਦਾਂ ਵਰਮੀ ਕੰਪੋਸਟ ਵਾਲਾ ਵੀ ਕਰਿਆ ਹੋਇਆ ਨਾ ਉੱਥੇ।
ਅੱਛਾ, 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 ਅੱਛਾ। ਉਹ ਤਾਂ ਹੀ ਹੈ ਨਾ, ਮੈਂ ਜਦ ਦੀ ਗੱਲ ਕਰਦਾ, 5 ਸਾਲ ਜਦ ਤੁਸੀਂ ਕਹਿੰਦੇ ਤੇ ਵੀ ਭਾਈ ਲੈ ਜਾਣਾ ਤਾਂ ਲੈ ਜਾਓ, ਵੀ ਟੈਂਕ ਪਿਆ ਸਾਡਾ ਪਾ ਲੈ ਜਾਓ, ਸਾਨੂੰ ਦੂਰ ਕਰਕੇ ਨਹੀਂ ਅਸੀਂ ਟੈਂਕ ਲੈ ਕੇ ਆਏ।
ਹੁਣ ਆਰਗੈਨਿਕ ਖੇਤੀ ਚੱਲ ਪਈ, ਹੁਣ ਬਾਈ ਉਹਨਾਂ ਦਾ ਆਰਡਰ ਤੇ ਜਾਂਦਾ ਜਿੰਨੀ ਵਰਮੀ ਕੰਪੋਸਟ ਹੈਗੀ ਆ।
ਠੀਕ ਹੈ।
ਦੇਖ ਲਈਂ, ਤੈਨੂੰ ਵੀ ਲੋੜ ਹੋਈ।
ਇਹਨਾਂ ਦਾ ਮੈਂ ਦੇਖਿਆ ਵੀ ਗੋਹਾ ਇਹਨਾਂ ਨੇ ਚੱਕਣਾ ਨਹੀਂ, ਗੋਹਾ ਸਾਰਾ ਹਟਾਉਂਦੇ ਹੀ ਆ ਇਹ। ਆਹ ਸਿਸਟਮ ਤੁਹਾਡਾ ਉਹ ਮੈਨੂੰ ਇੰਨਾ ਵਧੀਆ ਲੱਗਿਆ ਬਾਈ, ਕਦੇ ਗਏ ਤਾਂ ਵੀਡੀਓ ਬਣਾ ਕੇ ਲਿਆਉਂਗਾ। ਬਾਕੀ ਬਾਈ ਦੇ ਚੈਨਲ ਪਰ ਤੁਹਾਨੂੰ ਪਤਾ ਹੀ ਲੱਗ ਜਾਣਾ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਚੰਗਾ ਬਾਈ।